ਇਹ ਆਪਣੇ ਕੋਲ ਮੈਗਨੇਟ ਹੈ ਤੇ ਤੁਹਾਨੂੰ ਸਕੂਲ ਦੇ ਵਿੱਚ ਵੀ ਸਾਰਿਆਂ ਨੂੰ ਪੜ੍ਹਾਇਆ ਜਾਂਦਾ ਕਿ ਇਹ ਹਮੇਸ਼ਾ ਉੱਤਰ ਤੇ ਦੱਖਣ ਦਿਸ਼ਾ ਵਿੱਚ ਹੀ ਠਹਿਰਦਾ। ਇਹ ਜਗ੍ਹਾ ਆਪਣੀ ਉਹੀ ਰੱਖੇਗਾ। ਮੇਰੇ ਹੱਥ ਦੀ ਮੂਵਮੈਂਟ ਕਿਸੇ ਬੰਨੇ ਕੋਈ ਚੇਂਜ ਨਹੀਂ ਹੋ ਰਹੀ, ਪਰ ਮੈਂ ਦਿਸ਼ਾ ਦੇ ਨਾਲ ਦੀ ਨਾਲ ਘੁੰਮਦਾ ਪਿਆ। ਹੁਣ ਕੀ ਹੋ ਗਿਆ? ਇਹ ਉਸੇ ਜਗ੍ਹਾ ਤੇ ਫੇਰ ਆ ਗਿਆ। ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਤੁਹਾਡੇ ਨਾਲ ਐਵੇਂ ਦੀ ਵੀਡੀਓ ਸ਼ੇਅਰ ਕਰਨ ਲੱਗੇ ਹਾਂ ਜਿਹਦੇ ਨਾਲ ਤੁਹਾਡਾ ਫਾਇਦਾ ਹੀ ਹੋਵੇਗਾ। ਤੁਸੀਂ ਰਾਤ ਨੂੰ ਚੰਗੇ ਭਲੇ ਸੌਂਦੇ ਹੋ, ਸਵੇਰੇ ਉੱਠਦੇ ਹੋ, ਸਵੇਰੇ ਉੱਠਦਿਆਂ ਨਾਲ ਹੀ ਤੁਹਾਡਾ ਸਿਰ ਭਾਰਾ ਜਾਂਦਾ, ਚੱਕਰ ਆਉਂਦੇ ਹੁੰਦੇ ਆ ਤੇ ਸਿਰ ਦਰਦ ਵੀ ਕਰਦਾ। ਤੇ ਤੁਸੀਂ ਡਾਕਟਰ ਕੋਲ ਜਾ ਕੇ ਦਵਾਈ ਲੈ ਆਉਂਦੇ ਹੋ, ਇੱਕ ਦੋ ਦਿਨ ਤੁਸੀਂ ਠੀਕ ਰਹਿੰਦੇ ਹੋ ਤੇ ਫਿਰ ਉਵੇਂ ਹੀ ਹੋਣ ਲੱਗ ਪੈਂਦਾ। ਕਦੀ ਤੁਸੀਂ ਇਸ ਚੀਜ਼ ਦੀ ਜਾਣਨ ਦੀ ਕੋਸ਼ਿਸ਼ ਕੀਤੀ ਆ ਕਿ ਵਾਰ-ਵਾਰ ਤੁਹਾਡੇ ਨਾਲ ਇਦਾਂ ਕਿਉਂ ਹੋ ਰਿਹਾ? ਕਈ ਕਾਰਨ ਹੋ ਸਕਦੇ, ਪਰ ਮੇਨ ਕਾਰਨ ਜਿਹੜਾ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ, ਉਹਦੇ ਨਾਲ ਤੁਹਾਡਾ ਬਹੁਤ ਜ਼ਿਆਦਾ ਫਾਇਦਾ ਹੋਵੇਗਾ। ਸਮਝਣ ਦੀ ਗੱਲ ਹੈ, ਆਪਾਂ ਨੂੰ ਸਮਝਣਾ ਪਊਗਾ ਆਪਣਾ ਸਰੀਰ ਕੀ ਹੈ। ਜਿੰਨਾ ਚਿਰ ਆਪਾਂ ਨੂੰ ਆਪਣੇ ਸਰੀਰ ਬਾਰੇ ਨਹੀਂ ਪਤਾ, ਓਨਾ ਟਾਈਮ ਆਪਾਂ ਬਿਮਾਰੀਆਂ ਨਾਲ ਵੀ ਨਹੀਂ ਲੜ ਸਕਦੇ। ਚਲਦੀ ਚਲਦੀ ਇਸ ਵੀਡੀਓ ਨੂੰ ਸ਼ੇਅਰ ਕਰ ਦੇਣਾ ਤੇ ਹੁਣ ਤੁਹਾਨੂੰ ਦੱਸਦੇ ਹਾਂ ਇਹਦੇ ਕੀ ਕਾਰਨ ਨੇ। ਇਹ ਤਾਂ ਸਾਰਿਆਂ ਨੂੰ ਪਤਾ ਕਿ ਆਪਣੀ ਧਰਤੀ ਦੇ ਵਿੱਚ ਚਾਰ ਦਿਸ਼ਾਵਾਂ ਨੇ, ਜਿਵੇਂ ਉੱਤਰ ਏ, ਦੱਖਣ ਏ, ਪੂਰਬ ਏ ਤੇ ਪੱਛਮ ਏ। ਇਸੇ ਤਰ੍ਹਾਂ ਸਰੀਰ ਵੀ ਆਪਣਾ ਹੈ। ਜਿਵੇਂ ਮੰਨ ਲਓ ਸਿਰ ਆਪਣਾ ਉੱਤਰ ਏ ਤੇ ਪੈਰ ਆਪਣੇ ਦੱਖਣ ਨੇ। ਤੇ ਜ਼ਿਆਦਾਤਰ ਤੁਸੀਂ ਆਪਣੇ ਬਜ਼ੁਰਗਾਂ ਕੋਲੋਂ ਵੀ ਇਹ ਗੱਲ ਵੀ ਸੁਣੀ ਹੋਵੇਗੀ ਕਿ ਆਪਾਂ ਉੱਤਰ ਵਾਲੀ ਸਾਈਡ ਤੇ ਸਿਰ ਕਰਕੇ ਨਹੀਂ ਸੌਣਾ। ਇਹਦਾ ਕਾਰਨ ਸੀਗਾ, ਤੇ ਮੇਰੀ ਮਾਤਾ ਵੀ ਅੱਜ ਤੱਕ ਵੀ ਇਹੀ ਗੱਲ ਕਹਿੰਦੀ ਆ ਵੀ ਇੱਧਰਲੇ ਬੰਨੇ ਸਿਰ ਕਰਕੇ ਨਹੀਂ ਸੌਈਦਾ। ਤੇ ਜਦੋਂ ਮਾਤਾ ਨੂੰ ਪੁੱਛਣਾ, ਮਾਤਾ ਕਾਰਨ ਕੀ ਹੈ, ਤੇ ਮਾਤਾ ਨੇ ਇਹੀ ਕਹਿ ਦੇਣਾ ਵੀ ਇਹ ਗੁੱਠ ਵਿਹਲੀ ਹੁੰਦੀ ਏ, ਜਾਂ ਤਾਂ ਇੱਧਰ ਮੁਰਦੇ ਨੂੰ ਕਰਕੇ ਜੋ ਸੰਸਕਾਰ ਕਰਨਾ ਹੁੰਦਾ ਹੈ ਤੇ ਸਿਵਿਆਂ ਦੇ ਵਿੱਚ ਪਾਈਦਾ। ਪਰ ਜਦੋਂ ਕਾਰਨ ਪੁੱਛੀਦਾ ਤੇ ਮਾਤਾ ਨੂੰ ਪੂਰੀ ਤਰ੍ਹਾਂ ਜਵਾਬ ਨਹੀਂ ਸੀ ਆਉਂਦਾ। ਉਹਦਾ ਕਾਰਨ ਹੁਣ ਆਪਾਂ ਨੂੰ ਪਤਾ ਲੱਗਿਆ, ਰੀਜਨ ਕੀ ਆ। ਰੀਜਨ ਆਪਾਂ ਨੇ ਸਰੀਰ ਦੇ ਵਿੱਚ ਹੀ ਛੁਪਿਆ ਆ। ਜਿਵੇਂ ਸਿਰ ਆਪਣਾ ਉੱਤਰ ਏ ਤੇ ਪੈਰ ਆਪਣੇ ਦੱਖਣ ਨੇ। ਤੇ ਹੁਣ ਤੁਹਾਨੂੰ ਦਿਖਾਉਣੇ ਆ ਇਹ ਜਿਹੜਾ ਉੱਤਰ ਦੱਖਣ ਦਾ ਸਿਸਟਮ ਏ, ਉਹ ਆਪਣੇ ਤੇ ਕਿਵੇਂ ਅਟੈਕ ਕਰਦਾ। ਇਹ ਆਪਣੇ ਕੋਲ ਮੈਗਨੇਟ ਏ ਤੇ ਤੁਹਾਨੂੰ ਸਕੂਲ ਦੇ ਵਿੱਚ ਵੀ ਸਾਰਿਆਂ ਨੂੰ ਪੜ੍ਹਾਇਆ ਜਾਂਦਾ ਕਿ ਇਹ ਹਮੇਸ਼ਾ ਉੱਤਰ ਤੇ ਦੱਖਣ ਦਿਸ਼ਾ ਵਿੱਚ ਹੀ ਠਹਿਰਦਾ। ਇੱਧਰਲੇ ਬੰਨੇ ਉੱਤਰ ਦਿਸ਼ਾ ਤੇ ਉੱਧਰਲੇ ਬੰਨੇ ਦੱਖਣ। ਤੇ ਹੁਣ ਮੈਂ ਇਹਨੂੰ ਘੁਮਾਉਣਾ ਤੇ ਨਾਲ ਦੀ ਨਾਲ ਇਹ ਆਪਣੀ ਸਾਈਡ ਵੀ ਚੇਂਜ ਕਰਦਾ ਜਾਊਗਾ। ਚਾਹੇ ਮੈਂ ਘੁੰਮ ਰਿਹਾ, ਪਰ ਇਹ ਜਗ੍ਹਾ ਆਪਣੀ ਉਹੀ ਰੱਖੇਗਾ। ਇਹ ਜਗ੍ਹਾ ਆਪਣੀ ਉਹੀ ਰੱਖੇਗਾ। ਮੇਰੇ ਹੱਥ ਦੀ ਮੂਵਮੈਂਟ ਕਿਸੇ ਬੰਨੇ ਕੋਈ ਚੇਂਜ ਨਹੀਂ ਹੋ ਰਹੀ, ਪਰ ਮੈਂ ਦਿਸ਼ਾ ਦੇ ਨਾਲ ਦੀ ਨਾਲ ਘੁੰਮਦਾ ਪਿਆ। ਹੁਣ ਕੀ ਹੋ ਗਿਆ? ਇਹ ਉਸੇ ਜਗ੍ਹਾ ਤੇ ਫੇਰ ਆ ਗਿਆ। ਤੇ ਹੁਣ ਤੋਂ ਮੇਰੇ ਕੋਲ ਇੱਕ ਹੋਰ ਮੈਗਨੇਟ ਹੈ, ਇਹ ਤੁਹਾਨੂੰ ਦਿਖਾਉਣੇ ਆ। ਜਦੋਂ ਆਪਾਂ ਇਹਨੂੰ ਇਹਦੇ ਨਾਲ ਲਾਵਾਂਗੇ ਤੇ ਇਹ ਹਿੱਲੇਗਾ, ਮੂਵਮੈਂਟ ਕਰੇਗਾ। ਮਤਲਬ ਕੀ ਹੈ, ਆਪਾਂ ਇਹਦੇ ਤੋਂ ਉਲਟ ਦਿਸ਼ਾ ਤੇ ਲਾਉਣੇ ਆ ਤੇ ਇਹ ਇਹਨੂੰ ਧੱਕਦਾ ਪਿਛਾਂਹ ਨੂੰ। ਹੁਣ ਆਪਾਂ ਜਿਹੜੀ ਆਹ ਸਾਈਡ ਹੈ, ਦੂਜੇ ਬੰਨੇ ਵਾਲੀ ਲਾਉਣੇ ਆ। ਆਹ ਦੇਖੋ, ਆਹ ਖਿੱਚਦਾ। ਇਸੇ ਤਰ੍ਹਾਂ ਜਦੋਂ ਇਹ ਧੱਕਦਾ ਤੇ ਆਪਣਾ ਸਰੀਰ ਵੀ ਉੱਤਰ ਤੇ ਦੱਖਣ ਦਿਸ਼ਾ, ਜਿਵੇਂ ਤੁਹਾਨੂੰ ਦੱਸਿਆ ਗਿਆ ਸੀ ਵੀ ਉੱਤਰ ਤੇ ਦੱਖਣ ਹੈ, ਜਦੋਂ ਆਪਾਂ ਇਹਨੂੰ ਇਹਦੇ ਵਿਰੋਧੀ ਕਰਾਂਗੇ ਤੇ ਇਹਨੇ ਆਪਣੇ ਆਪ ਦੂਰ ਦੂਰ ਹੋਣਾ। ਕੁਛ ਹੱਦ ਤੱਕ ਤਾਂ ਤੁਹਾਨੂੰ ਗੱਲ ਸਮਝ ਆ ਗਈ ਹੋਵੇਗੀ। ਜਿਵੇਂ ਇਹ ਆਪਣੇ ਕੋਲ ਚਮਕ ਪੱਥਰ ਹੈ, ਇਹ ਚੁੰਬਕ ਹੈ, ਤੇ ਜੇ ਇਹਨੂੰ ਉੱਤਰ ਨਾਲ ਉੱਤਰ ਜੋੜਾਂਗੇ ਤੇ ਪਿਛਾਂ ਨੂੰ ਧੱਕੇਗਾ, ਬਲ ਲਾਊਗਾ। ਇਸੇ ਤਰ੍ਹਾਂ ਆਪਣਾ ਸਰੀਰ ਵੀ ਹੈ, ਸਿਰ ਆਪਣਾ ਉੱਤਰ ਹੈ ਤੇ ਦਿਸ਼ਾ ਇੱਧਰਲੀ ਉੱਤਰ ਹੈ। ਜੇ ਇਹਨੂੰ ਆਪਾਂ ਰਾਤ ਸੌਂ ਜਾਵਾਂਗੇ ਉੱਤਰ ਵਾਲੇ ਬੰਨੇ ਸਿਰ ਕਰਕੇ, ਤੇ ਰਾਤ ਨੂੰ ਆਪਣਾ ਖੂਨ ਦਾ ਸਰਕਲ ਵੱਧ ਜਾਏਗਾ। ਜਿਵੇਂ ਆਪਾਂ ਮੈਗਨੇਟ ਨੂੰ ਉੱਤਰ ਨਾਲ ਉੱਤਰ ਨਹੀਂ ਜੋੜ ਸਕਦੇ, ਇਹ ਪਿਛਾਂ ਨੂੰ ਧੱਕਦਾ ਹੈ। ਜਦੋਂ ਕਿਸੇ ਚੀਜ਼ ਨੂੰ ਧੱਕਾਂਗੇ, ਉੱਪਰ ਦਬਾਅ ਪਊਗਾ ਤੇ ਖੂਨ ਦਾ ਬਲੱਡ ਪ੍ਰੈਸ਼ਰ ਵਧੂਗਾ। ਉਹਦੇ ਨਾਲ ਤੁਹਾਨੂੰ ਰਾਤ ਨੂੰ ਨੀਂਦ ਵੀ ਨਹੀਂ ਚੰਗੀ ਤਰ੍ਹਾਂ ਆਊਗੀ ਤੇ ਸਿਰ ਦਰਦ ਹੋਊਗਾ, Bp high ਹੋਊਗਾ। ਸਭ ਤੋਂ ਮੇਨ ਕਾਰਨ ਇਹੀ ਆ, ਇਸ ਚੀਜ਼ ਨੂੰ ਸਮਝਣਾ ਬਹੁਤ ਜ਼ਰੂਰੀ ਹੈ। ਜੇਕਰ ਤੁਹਾਡੇ ਕੋਈ ਸਿਰ ਦਰਦ ਹੋ ਰਿਹਾ ਹੈ ਤੇ ਇਸ ਚੀਜ਼ ਦਾ ਜ਼ਰੂਰ ਧਿਆਨ ਰੱਖੋ। ਇਹ ਸੀ ਆਪਣੀ ਇੱਕ ਛੋਟੀ ਜਿਹੀ ਵੀਡੀਓ ਜਿਹਦੇ ਵਿੱਚ ਆਪਾਂ ਤੁਹਾਨੂੰ ਦੱਸਿਆ ਸੀ, ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਆਪਾਂ ਡਾਕਟਰਾਂ ਦੇ ਫਾਲਤੂ ਖਰਚੇ ਤੋਂ ਬਚ ਸਕੀਏ। ਬਹੁਤ ਬਹੁਤ ਧੰਨਵਾਦ ਤੁਹਾਡਾ।